ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਇਕਵੰਜਾ ਸੌ ਅਠੱਤਰ ਭਰਤੀ ਦੇ ਮੁਲਾਜ਼ਮਾਂ ਦੇ ਪਟੀਸ਼ਨਰਸ ਨੂੰ ਪਰਖ ਕਾਲ ਦੇ ਸਮੇਂ ਦੀ ਪੂਰੀ ਤਨਖਾਹ ਅਤੇ ਬਣਦੇ ਲਾਭ ਦਿੱਤੇ ਜਾਣ ਲਈ ਪੰਜਾਬ ਦੇ ਸਮੂਹ ਸੀਨੀਅਰ ਸੈਕੰਡਰੀ ਜ਼ਿਲ੍ਹਾ ਸਿੱਖਿਆ ਅਫਸਰਾਂ ਨੂੰ ਦਿੱਤੀਆਂ ਗਈਆਂ ਸਖਤ ਹਦਾਇਤਾਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਇਹ ਤਾਂ ਸਭ ਨੂੰ ਪਤਾ ਹੀ ਹੈ ਕਿ ਇਕਵੰਜਾ ਸੌ ਅਠੱਤਰ ਭਰਤੀ ਹੋਏ ਮੁਲਾਜ਼ਮਾਂ ਨੇ ਮਾਣਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਰਿਟ ਦਾਇਰ ਕੀਤੀ ਸੀ, ਜਿਸ ਵਿੱਚ ਪਰਖ ਕਾਲ ਦੇ ਸਮੇਂ ਦੌਰਾਨ ਪੂਰੀ ਤਨਖਾਹ ਤੇ ਹੋਰ ਸਾਰੇ ਬੈਨੀਫਿਟ ਦੇਣ ਲਈ ਪ੍ਰੇਅਰ ਕੀਤੀ ਗਈ ਸੀ। ਕੇਸ ਜਿੱਤਣ ਤੋਂ ਬਾਅਦ ਵੀ ਜਦੋਂ ਪੰਜਾਬ ਸਰਕਾਰ ਨੇ ਕੋਈ ਕਾਰਵਾਈ ਨਾ ਕੀਤੀ, ਤਾਂ ਫਿਰ ਸੀਓਸੀਪੀ ਨੰਬਰ ਅਠਤਾਲੀ ਸਤਾਸੀ ਆਫ ਵੀਹ ਸੌ ਚੌਵੀ ਲਗਾਈ ਗਈ, ਜਿਸ ਵਿੱਚ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਸਖਤੀ ਨਾਲ ਅਦਾਲਤ ਦੇ ਹੁਕਮਾਂ ਦੀ ਤਾਮੀਲ ਕਰਨ ਦਾ ਹੁਕਮ ਦਿੱਤਾ। ਹੁਣ ਦੇਖਣ ਵਿੱਚ ਆਇਆ ਹੈ ਕਿ ਕਈ ਜ਼ਿਲ੍ਹਿਆਂ ਵਿੱਚ ਖਜ਼ਾਨਾ ਦਫ਼ਤਰਾਂ ਰਾਹੀਂ ਪਟੀਸ਼ਨਰਾਂ ਦੇ ਬਿੱਲ ਪਾਸ ਨਹੀਂ ਕੀਤੇ ਜਾ ਰਹੇ। ਇਸ ਸੰਬੰਧੀ ਹੁਣ ਦਫ਼ਤਰ Director of School Education Senior Secondary Punjab ਵੱਲੋਂ ਇੱਕ ਸਖਤ ਹਦਾਇਤਾਂ ਵਾਲਾ ਪੱਤਰ ਸਮੂਹ ਜ਼ਿਲ੍ਹਾ ਸਿੱਖਿਆ ਅਫਸਰਾਂ ਸੀਨੀਅਰ ਸੈਕੰਡਰੀ ਨੂੰ ਬਿੱਲ ਪਾਸ ਕਰਾਉਣ ਲਈ ਲਿਖਿਆ ਗਿਆ ਹੈ। ਤਾਂ ਆਓ ਜਾਣਦੇ ਹਾਂ ਕਿ ਕੀ ਲਿਖਿਆ ਗਿਆ ਹੈ ਇਸ ਪੱਤਰ ਵਿੱਚ। ਤਾਂ ਇਸ ਪੱਤਰ ਵਿੱਚ ਲਿਖਿਆ ਹੈ, ਦਫ਼ਤਰ Directorate of School Education Secondary Punjab ਸੇਵਾ ਵਿਖੇ, ਸਮੂਹ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਪੰਜਾਬ, ਮਿਤੀ ਐਸ ਏ ਐਸ ਏ ਐਸ ਨਗਰ, ਨੌਂ ਛੇ ਵੀਹ ਸੌ ਪੱਚੀ। ਵਿਸ਼ਾ: ਵਿਭਾਗ ਦੇ ਹੁਕਮ ਨੰਬਰ ਸੌ ਸੌ ਮਿਤੀ ਛੱਬੀ ਦੋ ਵੀਹ ਸੌ ਪੱਚੀ ਦੀ ਕੰਪਲਾਇੰਸ ਰਿਪੋਰਟ ਭੇਜਣ ਸੰਬੰਧੀ। ਹਵਾਲਾ: ਇਸ ਦਫ਼ਤਰ ਦੇ ਹੁਕਮ ਨੰਬਰ ਸੌ ਸੌ ਮਿਤੀ ਗਿਆਰਾਂ ਚਾਰ ਵੀਹ ਸੌ ਪੱਚੀ ਦੇ ਸੰਬੰਧ ਦੇ ਵਿੱਚ। ਉਪਰੋਕਤ ਵਿਸ਼ੇ ਸੰਬੰਧੀ ਹਵਾਲਾ ਅਧੀਨ ਪੱਤਰ ਰਾਹੀਂ ਇਸ ਦਫ਼ਤਰ ਵੱਲੋਂ ਇਕਵੰਜਾ ਸੌ ਅਠੱਤਰ ਭਰਤੀ ਅਧੀਨ ਨਿਯੁਕਤ ਹੋਏ ਕਰਮਚਾਰੀਆਂ ਨੂੰ ਪਰਖ ਕਾਲ ਸਮੇਂ ਦੌਰਾਨ ਪੂਰੀ ਤਨਖਾਹ ਦੇਣ ਸੰਬੰਧੀ ਜਾਰੀ ਹੁਕਮ ਮਿਤੀ ਛੱਬੀ ਦੋ ਵੀਹ ਸੌ ਪੱਚੀ ਅਨੁਸਾਰ ਕਰਮਚਾਰੀਆਂ ਨੂੰ ਬਣਦੇ ਲਾਭ ਦੇਣ ਸੰਬੰਧੀ ਹਦਾਇਤ ਕੀਤੀ ਗਈ ਸੀ। ਪਰੰਤੂ ਦਫ਼ਤਰ ਦੇ ਧਿਆਨ ਵਿੱਚ ਆਇਆ ਹੈ ਕਿ ਕਈ ਜ਼ਿਲ੍ਹਿਆਂ ਵਿੱਚ ਜ਼ਿਲ੍ਹਾ ਖਜ਼ਾਨਾ ਅਫਸਰਾਂ ਵੱਲੋਂ ਪਟੀਸ਼ਨਰ ਦੇ ਏਰੀਅਰਸ ਬਿੱਲਾਂ ਤੇ ਇਤਰਾਜ਼ ਲਗਾਏ ਜਾ ਰਹੇ ਹਨ। ਇਸ ਲਈ ਆਪ ਜੀ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਆਪਣੇ ਅਧੀਨ ਆਉਂਦੇ ਸਕੂਲ ਮੁਖੀਆਂ, ਪ੍ਰਿੰਸੀਪਲਾਂ ਨੂੰ ਹਦਾਇਤ ਕਰਨ ਦੀ ਖੇਚਲ ਕੀਤੀ ਜਾਵੇ ਕਿ ਉਹ ਪਟੀਸ਼ਨਰਸ ਦੇ ਏਰੀਅਰ ਦੇ ਬਿੱਲਾਂ ਨੂੰ ਖਜ਼ਾਨਾ ਦਫ਼ਤਰ ਤੋਂ ਨਿੱਜੀ ਤੌਰ ਤੇ ਬਿੱਲ ਪਾਸ ਕਰਵਾਉਣ, ਤਾਂ ਜੋ ਮਾਣਯੋਗ ਕੋਰਟ ਦੇ ਫੈਸਲੇ ਦੀ ਪਾਲਣਾ ਹੋ ਸਕੇ। ਜੇਕਰ ਪਟੀਸ਼ਨਰਸ ਵੱਲੋਂ ਸੀਓਸੀਪੀ ਨੰਬਰ ਅਠਤਾਲੀ ਸੌ ਸਤਾਸੀ ਆਫ ਵੀਹ ਸੌ ਚੌਵੀ ਕੇਸ ਵਿੱਚ ਰਿਵਾਈਵਲ ਦਾਇਰ ਕੀਤੀ ਜਾਂਦੀ ਹੈ, ਤਾਂ ਵਿਭਾਗ ਨੂੰ ਪੈਣ ਵਾਲੀ ਕੋਸਟ ਦੀ ਜ਼ਿੰਮੇਵਾਰੀ ਸੰਬੰਧਿਤ ਜ਼ਿਲ੍ਹਾ ਸਿੱਖਿਆ ਅਫਸਰ, ਸਕੂਲ ਮੁਖੀਆਂ ਦੀ ਹੋਵੇਗੀ। ਤਾਂ ਇਸ ਤੋਂ ਬਾਅਦ ਸਿਗਨੇਚਰ ਕੀਤੇ ਗਏ ਨੇ ਸੁਪਰਡੈਂਟ ਅਮਲਾ ਟੂ ਸ਼ਾਖਾ ਵੱਲੋਂ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਇਸ ਪੱਤਰ ਦੀ ਤਾਮੀਲ ਕਰਦੇ ਹੋਏ ਪਟੀਸ਼ਨਰਸ ਨੂੰ ਪੂਰੀ ਤਨਖਾਹ ਤੇ ਬਣਦੇ ਲਾਭ ਦਿੱਤੇ ਜਾਣਗੇ ਤੇ ਜੋ ਬਿੱਲ ਕਿਸੇ ਤਰ੍ਹਾਂ ਅਟਕੇ ਹੋਏ ਹਨ, ਯਾਨੀ ਕਿ ਅਜੇ ਪਾਸ ਨਹੀਂ ਹੋਏ, ਉਹਨਾਂ ਨੂੰ ਪਾਸ ਕਰਵਾਉਣ ਦੇ ਵਾਸਤੇ ਕੀ ਤਰੱਦਦ ਕੀਤਾ ਜਾਂਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।